ਪੰਜਾਬ ਅੰਦਰ ਸ਼ਰਾਬ ਵੇਚਣ ਵਾਲੇ ਠੇਕਾ ਮਾਲਕ ਜਾਂ ਈਵਨ ਐਕਸਾਈਜ਼ ਵਿਭਾਗ ਦੇ ਅਧਿਕਾਰੀ ਵੀ ਹੁਣ ਸੇਫ ਨਹੀਂ ਹੈ। ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਹੜੀ ਆਡੀਓ ਦੱਸੀ ਜਾ ਰਹੀ ਹੈ ਪਾਕਿਸਤਾਨ ਦੇ ਵਿੱਚ ਵਸਦੇ ਗੈਂਗਸਟਰ ਰਿੰਦੇ ਦੀ, ਔਰ ਇਸ ਆਡੀਓ ਦੇ ਵਿੱਚ ਬੜੀ ਸਿੱਧੇ ਤੌਰ ਦੇ ਉੱਤੇ ਇੱਕ ਧਮਕੀ ਦਿੱਤੀ ਗਈ ਹੈ। ਹਾਲਾਂਕਿ OneIndia Punjabi ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਗੈਂਗਸਟਰ ਦੀ ਆਈ ਹੈ ਜਾਂ ਸਰਹੱਦੋਂ ਪਾਰ ਆਈ ਹੈ, ਪਰ ਇਸ ਦੇ ਵਿੱਚ ਬਹੁਤ ਹੀ ਖਤਰਨਾਕ ਗੱਲਾਂ ਆਖੀਆਂ ਗਈਆਂ ਨੇ, ਬੜੀ ਸਿੱਧੀ ਧਮਕੀ ਦਿੱਤੀ ਗਈ ਹੈ, ਇੱਥੋਂ ਤੱਕ ਕਿ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਉਹ ਦਿੱਤੀ ਗਈ ਹੈ। ਪਾਕਿਸਤਾਨ ਤੋਂ ਇਹ ਆਡੀਓ ਦੱਸੀ ਜਾ ਰਹੀ ਹੈ। ਹੁਣ ਹੈ ਕਿ ਨਹੀਂ, ਇਹਦੇ ਉੱਤੇ ਏਜੰਸੀਜ਼ ਔਰ ਸਰਕਾਰ ਜਿਹੜੀ ਆ ਉਹ ਬਿਹਤਰ ਤੌਰ ਦੇ ਉੱਤੇ ਜਵਾਬ ਦੇ ਸਕਦੀ ਹੈ, ਪਰ ਇਸ ਪੂਰੇ ਮੈਟਰ ਦੇ ਉੱਤੇ ਇੱਕ ਝਾਤ ਮਾਰਨੀ ਜ਼ਰੂਰੀ ਹੈ। ਦਰਅਸਲ ਇਸ ਆਡੀਓ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਦਿੱਤੀ ਗਈ ਹੈ, ਧਮਕੀ ਦਿੱਤੀ ਗਈ ਹੈ ਕਿ ਜੇ ਸ਼ਰਾਬ ਕਾਰੋਬਾਰ ਬੰਦ ਨਹੀਂ ਹੋਏ ਤਾਂ ਠੇਕਿਆਂ ਦੇ ਉੱਤੇ ਹਮਲਾ ਕੀਤਾ ਜਾਵੇਗਾ, ਠੇਕਾ ਮਾਲਕਾਂ ਦੇ ਉੱਤੇ ਹਮਲਾ ਕੀਤਾ ਜਾਵੇਗਾ, ਐਕਸਾਈਜ਼ ਵਿਭਾਗ ਦੇ ਅਧਿਕਾਰੀ ਵੀ ਨਹੀਂ ਛੱਡੇ ਜਾਣਗੇ। ਇੱਥੋਂ ਤੱਕ ਦੀ ਧਮਕੀ ਜਿਹੜੀ ਇਸ ਵਿੱਚ ਦਿੱਤੀ ਗਈ ਹੈ। ਔਰ ਇਸ ਆਡੀਓ ਦੇ ਬਾਰੇ ਦੇ ਵਿੱਚ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਇਹ ਆਡੀਓ ਹਰਵਿੰਦਰ ਰਿੰਦੇ ਦੀ ਹੈ। ਹਾਲਾਂਕਿ ਦੁਬਾਰਾ ਦੱਸ ਦਿੰਦੇ ਹਾਂ, OneIndia Punjabi ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਇਸ ਆਡੀਓ ਦੇ ਵਿੱਚ ਬੜੀਆਂ ਖਤਰਨਾਕ ਧਮਕੀਆਂ ਦਿੱਤੀਆਂ ਗਈਆਂ ਨੇ, ਜਾਨੀ ਨੁਕਸਾਨ ਕਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਇੱਥੋਂ ਤੱਕ ਕਿਹਾ ਗਿਆ ਕਿ ਇਸ ਤੋਂ ਬਾਅਦ ਕੋਈ Private ਪੱਧਰ ਤੇ ਫੋਨ ਨਹੀਂ ਆਵੇਗਾ, ਜਿੱਥੇ ਕੋਈ ਮਿਲੇਗਾ ਉੱਥੇ ਹੀ ਮਾਰਨਾ ਸ਼ੁਰੂ ਕਰ ਦਿੱਤਾ ਜਾਵੇਗਾ। ਬਹੁਤ ਵੱਡੀ ਔਰ ਸੰਗੀਨ ਧਮਕੀ ਹੈ। ਔਰ ਖਾਸ ਤੌਰ ਦੇ ਉੱਤੇ ਇਸ ਆਡੀਓ ਦੀ ਗੱਲ ਕਰੀਏ ਤੇ 4 ਮਿੰਟ 35 ਸੈਕਿੰਡ ਲੰਮੀ ਇਹ ਆਡੀਓ ਦੱਸੀ ਜਾ ਰਹੀ ਹੈ ਸਰਹੱਦੋਂ ਪਾਰ ਹਰਵਿੰਦਰ ਰਿੰਦੇ ਦੀ। ਹਾਲਾਂਕਿ ਦੁਬਾਰਾ OneIndia Punjabi ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਆਓ ਸੁਣਦੇ ਹਾਂ ਇਸ ਆਡੀਓ ਦੇ ਵਿੱਚ ਕੀ ਕੁਝ ਕਿਹਾ ਗਿਆ।
ਰਿੰਦਾ ਬੋਲਦਾ। ਮੈਂ ਨਾ ਪਿਛਲੇ ਸਾਲ ਤੋਂ ਤੁਹਾਨੂੰ ਨਾ ਬੜੀ ਵਾਰੀ ਵਾਰਨਿੰਗ ਦੇ ਹਟਿਆ ਵੀ ਹਟ ਜਾਓ, ਨਾ ਪੰਜਾਬ ਦਾ ਬੇੜਾ ਗਰਕ ਕਰੋ। ਪਰ ਮੈਨੂੰ ਲੱਗਦਾ ਜਿੰਨਾ ਚਿਰ ਤੁਹਾਨੂੰ ਚੰਗੀ ਤਰ੍ਹਾਂ ਨਾਲ ਹੱਥ ਨਹੀਂ ਨਾ ਲੱਗੇ, ਓਨਾ ਚਿਰ ਨਾ ਤੁਸੀਂ ਟਲਣਾ ਨਹੀਂ। ਇਹ ਜਿਹੜਾ ਨਵੇਂਸ਼ਹਿਰ ਕੰਮ ਹੋਇਆ ਨਾ, ਇਹ ਨਾ ਪਿਛਲੇ ਕੰਮਾਂ ਨਾਲੋਂ ਇੱਕ ਸਟੈਪ ਅਪ ਸੀਗਾ ਤੇ ਇਹਦੇ ਤੋਂ ਉੱਪਰ ਵਾਲੇ ਸਟੈਪ ਆ ਨਾ, ਇਹਦੇ ਤੋਂ ਵੀ ਭਿਆਨਕ ਹੋਣਗੇ, ਠੀਕ ਹੈ ਨਾ? ਹਾਲੇ ਤੇ ਪਹਿਲੋਂ ਠੇਕਿਆਂ ਤੋਂ ਬਾਹਰ ਡਿੱਗਦੇ ਰਹੇ ਗ੍ਰਨੇਡ। ਮੈਨੂੰ ਸੀਗਾ ਤੁਹਾਨੂੰ ਇੰਨੇ ਨਾਲ ਸਮਝ ਆ ਜਾਏਗੀ, ਪਰ ਤੁਹਾਡੇ ਖਾਨੇ ਗੱਲ ਨਹੀਂ ਪਈ। ਐਰਕਾਂ ਗ੍ਰਨੇਡ ਬਾਹਰ ਨਹੀਂ ਡਿੱਗਾ, ਇਸ ਵਾਰੀ ਅੰਦਰ ਡਿੱਗਾ ਵਾ। ਪਰ ਜੇ ਤੁਹਾਡੇ ਖਾਨੇ ਗੱਲ ਹੁਣ ਵੀ ਨਾ ਪਈ, ਹੁਣ ਇਹ ਤੋਂ ਉੱਪਰਲਾ ਸਟੈਪ ਹੋਊਗਾ। ਤੇ ਸਪੈਸ਼ਲ ਤੌਰ ਤੇ ਆ ਨਾ, ਹੁਣ ਜਿਨ੍ਹਾਂ ਦੇ ਠੇਕੇ ਆ ਨਾ, ਆਲ ਓਵਰ ਪੰਜਾਬ ਠੇਕੇਦਾਰਾਂ ਦੇ। ਇਹ ਹੁਣ ਇਹ ਕੋਈ ਵੀ ਇਸ ਗੱਲ ਦਾ ਨਾ ਵੀ ਇੰਤਜ਼ਾਰ ਨਾ ਕਰੇ ਵੀ ਮੈਨੂੰ ਫੋਨ ਨਹੀਂ ਆਇਆ ਜਾਂ ਮੈਨੂੰ ਕਿਹੜਾ ਪ੍ਰਾਈਵੇਟਲੀ ਆਖਿਆ ਵਾ। ਹੁਣ ਆ ਨਾ ਇਸ ਤੋਂ ਅੱਗੇ ਵੀ ਜਿਹੜਾ ਵੀ ਠੇਕੇਦਾਰ ਜਿੱਥੇ ਵੀ ਮਿਲਿਆ ਨਾ, ਸਾਡਾ ਜਿੱਥੇ ਵੀ ਸੂਤਰ ਆ ਗਿਆ, ਹੁਣ ਆ ਨਾ ਵੀ ਇਹ ਅਖੀਰਲੀ ਚੇਤਾਵਨੀ ਆ, ਇਹ ਸਮਝ ਕੇ ਠੀਕ ਆ, ਨਹੀਂ ਤੇ ਇਹ ਹੁਣ ਤੁਹਾਡੀ ਕਿਸਮਤ ਹੈ ਅੱਗੇ ਜਿੱਥੇ ਮਿਲੇ ਹੁਣ ਮਾਰਨੇ ਸ਼ੁਰੂ ਕਰਦੇ ਆ। ਉਹ ਕਿਸੇ ਤਰੀਕੇ ਨਾਲ ਭਾਵੇਂ ਬਰੂਦ ਲਾ ਕੇ ਮਾਰੀਏ, ਭਾਵੇਂ ਗੋਲੀਆਂ ਨਾਲ ਮਾਰੀਏ ਤੇ ਭਾਵੇਂ ਜਿੱਦਾਂ ਨਵੇਂਸ਼ਹਿਰ ਵਾਲਾ ਠੇਕਾ ਵਿੱਚ ਹੀ ਸਾੜ ਕੇ ਮਾਰਨਾ ਪਵੇ। ਜਿੱਦਾਂ ਲੋਕਾਂ ਦੀ ਜ਼ਿੰਦਗੀਆਂ ਤੋਂ ਇੱਥੇ ਵੀ ਸੂਤਰ ਆ ਗਿਆ। ਹੁਣ ਆ ਨਾ ਵੀ ਇਹ ਅਖੀਰਲੀ ਚੇਤਾਵਨੀ ਆ, ਇਹ ਸਮਝ ਕੇ ਠੀਕ ਆ, ਨਹੀਂ ਤੇ ਇਹ ਹੁਣ ਤੁਹਾਡੀ ਕਿਸਮਤ ਹੈ ਅੱਗੇ ਜਿੱਥੇ ਮਿਲੇ ਹੁਣ ਮਾਰਨੇ ਸ਼ੁਰੂ ਕਰਦੇ ਆ। ਉਹ ਕਿਸੇ ਤਰੀਕੇ ਨਾਲ ਭਾਵੇਂ ਬਰੂਦ ਲਾ ਕੇ ਮਾਰੀਏ, ਭਾਵੇਂ ਗੋਲੀਆਂ ਨਾਲ ਮਾਰੀਏ ਤੇ ਭਾਵੇਂ ਜਿੱਦਾਂ ਨਵੇਂਸ਼ਹਿਰ ਵਾਲਾ ਠੇਕਾ ਵਿੱਚ ਹੀ ਸਾੜ ਕੇ ਮਾਰਨਾ ਪਵੇ। ਜਿੱਦਾਂ ਲੋਕਾਂ ਦੀ ਜ਼ਿੰਦਗੀਆਂ ਤੁਸੀਂ ਸਾੜ ਰਹੇ ਨਾ, ਤੇ ਇਸੇ ਤਰੀਕੇ ਨਾਲ ਇਹ ਨਹੀਂ ਪਤਾ ਜਿੱਦਣ ਹਿਸਾਬ ਲੈਣਾ ਹੈ ਠੇਕੇ ਦੇ ਵਿੱਚ ਵੀ ਆਪ ਹੀ ਤੂੰ ਤੂੰ ਕਰਕੇ ਨਾਲ ਹੀ ਸੜੋ। ਤੇ ਹੁਣ ਇਹ ਤੋਂ ਅੱਗੇ ਨਾ ਰਿਕਾਰਡਿੰਗ ਕੋਈ ਨਹੀਂ ਆਉਣੀ। ਹੁਣ ਇਹ ਤੋਂ ਅੱਗੇ ਨਾ ਤੁਹਾਡੀਆਂ ਖਬਰਾਂ ਹੀ ਆਉਣੀਆਂ ਵਾ ਕਿ ਅੱਜ ਕੋਈ ਠੇਕੇਦਾਰ ਮਰ ਗਿਆ ਤੇ ਕਿਤੇ ਕੋਈ ਠੇਕਾ ਨਾ ਕਰਿੰਦਿਆਂ ਸਮੇਤ ਸਾੜਤਾ। ਤੇ ਇਕੱਲੀ ਇਹ ਠੇਕੇਦਾਰਾਂ ਨੂੰ ਨਹੀਂ, ਜਿਹੜੇ ਕਰਿੰਦੇ ਕੰਮ ਕਰ ਰਹੇ ਨਾ, ਇਹ ਉਹਨਾਂ ਤੋਂ ਵੱਡੇ ਗੁਨੇਗਾਰ ਆ, ਕਿਉਂਕਿ ਠੇਕੇਦਾਰਾਂ ਦੇ ਪੈਸੇ ਲਾਏ, ਇਹ ਅੰਦਰ ਉਹਨਾਂ ਦੀ ਜਿੰਨੀ ਵੀ ਹੈ ਨਾ ਸਹੂਲਤਕਾਰੀ, ਜਿਹੜੇ ਉੱਥੇ ਠੇਕਿਆਂ ਤੇ ਕਰਿੰਦੇ ਕੰਮ ਕਰ ਰਹੇ ਆ, ਵਿੱਚ ਹੀ ਐਕਸਾਈਜ਼ ਵਾਲੇ, ਛੱਡਣੇ ਐਕਸਾਈਜ਼ ਵਾਲੇ ਵੀ ਨਹੀਂ ਗੇ, ਐਕਸਾਈਜ਼ ਵਾਲੇ ਵੀ ਮਾਰਨੇ ਆ। ਜਿੱਥੇ ਕੋਈ ਗੱਡੀ ਦੇਗੀ ਨਾ ਐਕਸਾਈਜ਼ ਦੀ, ਇਹ ਗੱਲ ਦਾ ਆਪਣਾ ਧਿਆਨ ਰੱਖ ਕੇ ਚੱਲਿਓ ਕਿ ਇਹ ਵੀ ਸੜਕ ਦੇ ਕਿਨਾਰੇ ਨਾ ਕੋਈ ਬਰੂਦ ਦਾ ਡੱਬਾ ਲੱਗਾ ਹੋ ਸਕਦਾ, ਇਹ ਨਹੀਂ ਪਤਾ ਕਿਹੜਾ ਪਾੜ ਜਾਣਾ। ਤੇ ਐਕਸਾਈਜ਼ ਵਾਲੇ ਮੁਲਾਜ਼ਮਾਂ ਦੇ ਨਾਲ ਜਿਹੜੇ ਮੁਲਾਜ਼ਮ ਹੋਣਗੇ ਨਾ ਪੁਲਿਸ ਵਾਲੇ, ਉਹ ਨਾਲ ਆਪਣੀ ਜਾਨ ਮਾਲ ਦੇ ਆਪ ਜ਼ਿੰਮੇਵਾਰ ਹੋਣਗੇ।